ਕੀ ਹਾਲ ਆ ਦੋਸਤੋ?
ਅੱਜ ਹੀ ਸੱਪ ਕੱਢ ਲਿਆ।
ਅੱਜ ਜਿਹੜਾ ਅਸੀਂ ਮਾਲ ਤੁਹਾਡੇ ਲਈ ਕੱਢ ਕੇ ਲੈ ਕੇ ਆਂਦੇ ਨਾ ਸਿਰਾ ਪੂਰੀ ਇਨਫੋਰਮੇਸ਼ਨ ਆ ਨਾ ਜਿਹੜੀ, ਐਂਡ ਤਾਈਂ ਦੇਖਿਓ, ਹੋ ਸਕਦਾ ਤੁਸੀਂ ਮੋਟੀਵੇਟ ਵੀ ਹੋ ਜਾਓਗੇ।
ਓਏ,
ਤੇ ਇੱਕ ਜਿਹੜੀ
ਮੈਨੂੰ ਪਤਾ ਗਿਆਨੀ ਕਿਹੜੀਆਂ ਚੀਜ਼ਾਂ ਨੂੰ ਲਿਆਉਣਾ।
ਇੱਕ ਜਿਹੜੀ ਨੌਲੇਜ ਆ ਨਾ ਸਿਰਾ ਹੀ ਆ, ਠੀਕ ਆ।
ਹਾਂ ਹਾਂ, ਉਹ ਹੀ ਵੇਖੀ ਹੁਣ ਤੂੰ ਲਿਆਉਣੀ।
ਅੱਗੇ ਵੀ ਆਪਾਂ ਇਸ ਤੇ ਵੀਡੀਓ ਪਾਈ ਸੀਗੀ, ਸ਼ਾਇਦ ਤੁਸੀਂ ਵੇਖੀ ਹੋਵੇ ਚਾਹੇ ਨਹੀਂ ਵੇਖੀ। ਜਿਨ੍ਹਾਂ ਨੇ ਨਹੀਂ ਵੇਖੀ ਤਾਂ ਆਪਣੇ ਚੈਨਲ ਤੇ ਜਾ ਕੇ ਤੇ ਇਸ ਚੀਜ਼ ਨੂੰ ਦੇਖ ਸਕਦਾ ਵਾ, ਠੀਕ ਹੈ ਨਾ। ਅੱਜ ਆਪਾਂ ਜਿਹੜੀ ਵੀਡੀਓ ਲੈ ਕੇ ਆਏ ਦੋਸਤੋ, ਪਰ ਆ ਇੱਕ ਅਜਿਹਾ culture ਆ ਇਹਨਾਂ ਦਾ ਵੀ, ਠੀਕ ਆ। ਪਲੇ ਹੋ ਰਹੀ ਆ ਵੀਡੀਓ ਤੇ ਦੇਖੀ ਜਾਇਓ ਹਨਾ। ਬੱਠਲ ਜੇ ਦੋ ਰੱਖੇ ਆ, ਤੁਸੀਂ ਕਹਿਣਾ ਇਹ ਚੱਲ ਕੀ ਰਿਹਾ ਵਾ। ਚੱਲਣਾ ਕੁਛ ਨਹੀਂ ਦੋਸਤੋ, ਇਹ ਇੱਕ culture ਆ ਇਹਨਾਂ ਦਾ ਵੀ।
ਇਹ ਕੀ ਆ ਓਏ?
ਆਹ ਦੇਖੋ culture ਇਹਨਾਂ ਦਾ ਇਉਂ ਆ, ਜਦੋਂ ਫੈਮਿਲੀ ਦਾ ਕੋਈ ਮੈਂਬਰ ਇਹਨਾਂ ਦਾ ਪੂਰਾ ਹੋ ਜਾਂਦਾ ਨਾ, ਉਹਦਾ ਸੰਸਕਾਰ ਨਹੀਂ ਕਰਦੇ।
ਹਾਂ, ਆ ਜਾ ਗਿਆਨੀ, ਐਵੇਂ ਆਖਿਆ ਆ ਬੰਦ ਬੰਦੇ ਨੇ।
ਬਈ ਰੀਅਲ ਆ, ਇਹ ਰੀਅਲ ਆ, ਉਸਦਾ ਸੰਸਕਾਰ ਨਹੀਂ ਕਰਦੇ ਇਹ, ਯਾਨੀ ਕਿ ਆਪਣੇ ਨਾਲ ਹੀ ਉਸ ਨੂੰ ਰੱਖਦੇ ਆ, ਉਸ ਨੂੰ ਜਿਉਂਦਾ ਹੀ ਸਮਝਦੇ ਆ।
ਇੱਕ ਮਿੰਟ ਗਿਆਨੀ, ਆਪਣੇ ਨਾ ਭੈਣ ਉਹ ਕਹਿਣਗੇ ਰਾਤੋਂ ਰਾਤ ਸੰਸਕਾਰ ਕਰ ਦਿਓ।
ਆਪਣੇ ਤਾਂ ਕਹਿ ਦਿੰਦੇ ਨੇ ਬਈ ਮੁਸ਼ਕਿਲ ਵਾਲੇ ਰਾਤੋਂ ਰਾਤ ਸੰਸਕਾਰ ਕਰਦੇ ਹੋ, ਪਰ ਨਹੀਂ ਦੋਸਤੋ, ਇਹਨਾਂ ਦਾ ਜਦ ਇਹ ਜਦੋਂ ਜਿਸ ਦਿਨ ਪੂਰਾ ਹੋ ਜਾਂਦਾ, ਉਸ ਦਿਨ ਜਦੋਂ ਦੁਬਾਰਾ ਵਾਪਸ ਆਉਂਦਾ ਨਾ, ਉਸ ਦਿਨ ਇਸ ਨੂੰ ਯਾਦ ਕੀਤਾ ਜਾਂਦਾ ਵਾ, ਨਵਾਇਆ ਧੋਇਆ ਜਾਂਦਾ, ਕੱਪੜੇ ਬਦਲਾਏ ਜਾਂਦੇ ਆ, ਠੀਕ ਆ।
ਤੇ ਆ
ਤੇ ਪਰ ਜਿੰਨਾ ਚਿਰ ਸਰੀਰ ਦੀ ਬਣਿਆ, ਜਿੰਨਾ ਚਿਰ ਹੱਡੀਆਂ ਦੀ ਬਣਿਆ, ਬਾਈ ਆਪਣੀ ਜਿਹੜੀ ਵੀਡੀਓ ਪੈ ਚੁੱਕੀ ਇਸ ਚੈਨਲ ਤੇ, ਉਹ ਤੇ ਲਾਜ਼ਮੀ ਜਾਇਓ ਦੋਸਤੋ, ਹੋ ਸਕਦਾ ਤੁਹਾਨੂੰ ਜਾਣਕਾਰੀ ਮਿਲ ਜੇ ਪੂਰੀ।
ਕੱਪੜੇ ਮੈਨੂੰ ਦੱਸ ਕਿੱਥੇ ਪਵਾ ਦੇਣੇ ਜੇ? ਹੂੰ,
ਪਰ ਉਹ ਸਰੀਰ ਉਹਨਾਂ ਚਿਰ ਸੀਗਾ ਪੰਜਾਹ ਸਾਲ, ਪੰਜਾਹ ਸਾਲ ਹੋ ਗਿਆ ਜਾਂ ਚਾਲੀ ਕੁ ਸਾਲ ਤੱਕ, ਜਿੰਨਾ ਚਿਰ ਸਰੀਰ ਦੀ ਬੁਨਿਆਦ ਰਹਿੰਦੀ ਆ ਤਾਂ ਉਹਨਾਂ ਚਿਰ ਨਾਲ ਹੀ ਰੱਖਦੇ ਆਪਣੇ। ਮੁੜ ਕੇ ਜਦੋਂ ਐਂ ਇਕੱਲਾ ਮਾਸ ਉੱਪਰਲਾ ਜਿਹੜਾ ਹੁੰਦਾ ਸਾਰਾ ਕੁਛ ਖਤਮ ਹੋ ਜਾਂਦਾ, ਤੇ ਇਹਨੂੰ ਮੁੜ ਕੇ ਫਿਰ ਜੋ ਹੱਡੀ ਰਹਿ ਜਾਂਦੀ ਇਹਨੂੰ ਵੀ ਨਾਲ ਹੀ ਰੱਖਦੇ ਆ। ਜਿੰਨਾ ਚਿਰ ਜਮਾਂ ਸਾਰਾ ਕੁਛ ਖਤਮ ਨਹੀਂ ਹੋ ਜਾਂਦਾ, ਉਹਨਾਂ ਚਿਰ ਇਹਨੂੰ ਯਾਦ ਕਰੀ ਰੱਖਦੇ ਆ ਦੋਸਤੋ, ਇੱਕ ਨਾਲ ਰੱਖਦੇ, ਇੱਕ ਅਜਿਹਾ culture ਆ ਇਹ। ਤੇ ਬਾਕੀ ਤੁਸੀਂ ਆਪਦੀ ਕਮੈਂਟ ਬਾਕਸ ਵਿੱਚ ਰਾਏ ਜ਼ਰੂਰ ਦੇ ਕੇ ਜਾਣੀ ਆ ਦੋਸਤੋ। ਬਾਈ ਗਿਆਨੀ ਉਹਨਾਂ ਨੇ ਇਹ ਕੀ ਕੱਢ ਲਿਆਂਦਾ, ਸੱਪ ਹੀ ਆ।
ਸਹੀ ਹੈ ਜਾਂ ਗਲਤ ਹੈ?
ਪਰ ਸੱਪ ਨਹੀਂ ਦੋਸਤੋ, ਇਹ ਰੀਅਲ ਆ, YouTube ਤੇ ਪਈ ਜਾਣਕਾਰੀ ਆ ਇਹਦੀ, ਠੀਕ ਆ। ਤੇ ਬਾਕੀ ਆਪਣੇ ਪੇਜ ਤੇ ਵੀ ਪਈ ਹੋਈ ਆ, ਤੁਸੀਂ ਜਾ ਸਕਦੇ ਆ, ਆਪਣੇ YouTube channel ਨੂੰ ਜ਼ਰੂਰ ਫੋਲੋ ਕਰਿਓ, ਜੀਤ ਸਿੰਘ। ਤੇ ਬਾਕੀ ਆ ਜਿਹੜੀ ਦੂਜੀ ਵੀਡੀਓ ਬਣਾ, ਉਹ ਵੀ ਦੇਖਦੇ ਜਾਇਓ ਦੋਸਤੋ। ਤੁਸੀਂ ਕਹਿਣਾ ਯਾਰ ਹੁਣ ਆਹ ਪੇਂਟ ਕਿਹੜੇ ਤਰ੍ਹਾਂ ਦਾ ਪੇਂਟ ਆ ਗਿਆ ਯਾਰ, ਆਹ ਕਿਹੋ ਜਿਹਾ ਪੇਂਟ ਤੁਸੀਂ ਲੈ ਆਂਦਾ। ਦੇਖਿਓ ਤਾਂ ਸ਼ੇਅਰ ਵੀ ਲਾਜ਼ਮੀ ਕਰਿਓ ਦੋਸਤੋ। ਜੇ ਆਹ ਜਾਣਕਾਰੀ ਚੰਗੀ ਲੱਗੀ, ਇਹਦੇ ਬਾਰੇ ਥੋੜ੍ਹਾ ਕਮੈਂਟ ਵਿੱਚ ਆਪਣਾ ਕਮੈਂਟ ਬਾਕਸ ਵਿੱਚ ਆਪਣਾ ਆਨਸਰ ਜ਼ਰੂਰ ਦੇ ਕੇ ਜਾਇਓ। ਬਾਕੀ ਅਗਲੇ ਵੀਡੀਓ ਦੇ ਨਾਲ ਬਣੇ ਰਹੋ। ਤਿੰਨ ਵੀਡੀਓ ਆ, ਤਿੰਨੇ ਸ਼ੇਅਰ ਕਰਨੀਆਂ, ਇੱਕ ਵਾਰੀ 'ਚ ਹੀ ਹੋ ਜਾਣੀਆਂ।
ਆ ਦੋਸਤੋ, ਜਿਹੜੀ ਦੂਜੀ ਵੀਡੀਓ ਬਣਾ, ਤੁਸੀਂ ਕਹਿਣਾ ਐਂਟੀ ਕਰਾਤਾ ਬਾਈ, ਇਹੋ ਜਿਹੀ ਵੀਡੀਓ ਲਿਆ ਕੇ ਤਾਂ ਸਿਰਾ ਕਰਾਤਾ। ਸਾਨੂੰ ਵੀ ਦੱਸੋ ਇਹ ਬਾਲਟੀ ਮਿਲਦੀ ਕਿੱਥੋਂ ਆ?
ਹੂੰ
ਜਿਹੜਾ ਆਪਾਂ ਘਰਾਂ 'ਚ ਰੰਗ ਕਰਦੇ ਆ ਨਾ, ਪੱਕਾ ਰੰਗ ਕਰਦੇ ਆ, ਪਰ ਕਹਿ ਕੇ ਲੈ ਆਉਂਦੇ ਆ ਬਈ ਪੱਕਾ ਰੰਗ ਦੇ ਦਿਓ, ਪਰ ਪੱਕਾ ਰੰਗ ਨਹੀਂ ਮਿਲਦਾ।
ਹੂੰ
ਕੁਝ ਕੁ ਸਮੇਂ ਬਾਅਦ ਵਾਲ ਪੱਟੀ ਵਿੱਚ ਫੈਵੀਕੋਲ ਪਾ ਲਓ, ਕੁਛ ਪਾ ਲਓ, ਜਿੰਨਾ ਮਰਜ਼ੀ ਪੱਕਾ ਰੰਗ ਕਰ ਲਓ, ਪਰ ਪੱਕੇ ਦਾ ਪੱਕਾ ਨਹੀਂ ਰਹਿੰਦਾ, ਕਿਸੇ ਟਾਈਮ ਨੂੰ ਰੰਗ ਲੈ ਹੀ ਜਾਂਦਾ ਦੋਸਤੋ।
ਹਾਂ, ਅੱਛਾ, ਹਾਂ।
ਠੀਕ ਆ, ਤੇ ਪਰ ਆਹ ਜਿਹੜਾ ਅਸੀਂ ਜੁਗਾੜ ਲੈ ਗਏ ਨਾ, ਇੱਕ ਮਾਰਬਲ ਪੱਥਰ ਰੰਗ ਆ ਸਿਰਾ।
ਆ ਭਈਏ ਲੰਘ ਗਏ ਨੇ, ਇਹਨਾਂ ਨੇ ਨਾ ਗੇੜਾ ਗਰਕ ਕਰ ਦੇਣਾ ਪੰਜਾਬ ਦਾ ਇਹਨਾਂ ਨੇ।
ਉਹ ਉਹ ਭਰਾਵਾ ਇੱਧਰ ਧਿਆਨ ਰੱਖ, ਵੀਡੀਓ ਚੱਲ ਰਹੀ ਆ।
ਅੱਛਾ ਜੀ, ਮੈਂ ਉਹ ਚੌਲ ਖਾਣ।
ਠੀਕ ਆ, ਤੇ ਵੀਡੀਓ ਨੂੰ ਦੇਖਿਓ ਮਾੜਾ ਜਿਹਾ ਗੌਰ ਨਾਲ। ਬਾਈ ਨੇ ਜਿਹੜਾ ਨਾ ਦੂਜਾ ਆਪਣਾ ਮਾਰਕੀਟ ਦੇ ਵਿੱਚ ਨਵੀਆਂ ਬਾਲਟੀ ਲਾਂਚ ਹੋ ਚੁੱਕੀ ਆ, ਪੇਂਟ ਆ, ਮਾਰਬਲ ਪੇਂਟ ਵੱਜਦਾ ਇਹ।
ਹਾਂ ਹਾਂ
ਜਦੋਂ ਤਾਂ ਇਸ ਨੂੰ ਕੰਧ ਤੇ ਕੀਤਾ ਜਾਂਦਾ ਨਾ, ਵਿਛਾਇਆ ਜਾਂਦਾ, ਗਰਮਾਲੇ ਦੀ ਜਗ੍ਹਾ ਵਾਲ ਪੱਟੀ ਵਾਂਗੂ ਹੀ ਹੁੰਦਾ ਇਹ।
ਹੂੰ।
ਤੇ ਮੁੜ ਕੇ ਇਹ 'ਤੇ ਜੋ ਪਾਲਸ਼ ਵਾਲੀਆਂ ਪਾਲਸ਼ਾਂ ਵੱਜਦੀਆਂ ਨਾ, ਇਸ 'ਤੇ ਮਿੱਤਰਾ ਪੱਥਰ ਹੀ ਬਣ ਜਾਂਦਾ ਐਨ ਪੂਰਾ ਰਗੜਾਈ ਕਰਕੇ ਪੱਥਰ ਵਾਂਗੂ ਚਮਕ ਬਣ ਜਾਂਦੀ ਆ, ਸਿਰਾ ਹੋ ਜਾਂਦਾ, ਪੂਰੀ ਗੱਲਬਾਤ ਬਣ ਜਾਂਦੀ ਦੋਸਤੋ।
ਕਿਰਲ ਕਿਰਲੀ ਵੀ ਥੱਲੇ ਡਿੱਗੇਗੀ।
ਕਰਲੇ ਵੀ ਥੱਲੇ ਡਿੱਗੀ, ਕਰਲੀ ਤਾਂ ਚੜ੍ਹ ਨਹੀਂ ਸਕਦੀ, ਇੰਨਾ ਤਲਕਣਾ।
ਹਾਂ।
ਜਿਵੇਂ ਪੱਥਰ ਦੀ ਰਗੜਾਈ ਹੁੰਦੀ ਨਾ, ਇਸੇ ਤਰ੍ਹਾਂ ਕੰਧ ਤੇ ਇਸ ਪੇਂਟ ਦੀ ਰਗੜਾਈ ਹੁੰਦੀ ਆ।
ਹੂੰ। ਅੱਛਾ
ਰਗੜਾਈ ਵਾਸਤੇ ਜੋ ਤੁਸੀਂ ਆਹ ਵੇਖ ਰਹੇ ਹੋ ਨਾ, ਰਗੜਾਈ ਕਰਦੇ ਦੇਖ ਲਏ, ਇਸੇ ਤਰ੍ਹਾਂ ਰਗੜਾਈ ਹੁੰਦੀ ਆ, ਪੂਰਾ ਪੋਲਿਸ਼ ਵਾਲਾ ਕੰਮ ਹੋ ਜਾਂਦਾ, ਪੂਰਾ ਸ਼ੀਸ਼ਾ ਬਣ ਜਾਂਦਾ ਦੋਸਤੋ। ਵੀਡੀਓ ਜਾਣਕਾਰੀ ਤਾਂ ਤੁਹਾਨੂੰ ਪਤਾ ਸਾਨੂੰ ਚੰਗੀ ਲੱਗ ਹੀ ਚੁੱਕੀ ਆ, ਸਾਡੀਆਂ ਵੀਡੀਓ ਚੰਗੀਆਂ ਲੱਗਦੀਆਂ, ਸ਼ੇਅਰ ਵੀ ਦੋਸਤੋ ਤੁਸੀਂ ਕਰ ਹੀ ਦਿੰਦੇ ਆ।
ਅੱਛਾ, ਮੈਂ ਕਿਹਾ ਮੱਛੀ
ਪਰ ਆਹ ਜਿਹੜੀ ਤੀਜੀ ਵੀਡੀਓ ਲੈ ਆਂਦੀ ਨਾ, ਤੁਸੀਂ ਕਹਿਣਾ ਯਾਰ ਕਮਾਲ ਕਰਤਾ ਬਾਬੇ, ਆਏ ਹਾਏ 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 ਹਾਏ।
ਗਿਆਨੀ ਗਿਆਨੀ ਬੋਲੀ ਜਾਣਾ ਕਦੇ ਬੋ ਮੈਂ ਕਿਹਾ ਮਸ਼ੀਨ ਕਿਤੇ ਚਾੜਨੀ ਉਹਨਾਂ ਨੇ ਐਂ ਕਰਕੇ ਰਗੜਾਈ ਕਰਨੀ।
ਨਹੀਂ ਨਹੀਂ, ਉਹ ਨਹੀਂ ਚੜਨਗੀ ਗਰੰਡਰ ਤੇ, ਉਹ ਬੁਰਸ਼ ਜਿਹਾ ਬੰਨ ਕੇ ਨਾ, ਪਾਲਸ਼ ਵਾਲਾ ਪਾਲਸ਼ ਵਾਲਾ ਬੁਰਸ਼ ਬੰਨ ਕੇ ਦੋਸਤੋ, ਉਹਦੇ ਨਾਲ ਰਗੜਾਈ ਹੋ ਜਾਣੀ ਆ।
ਹਾਂ, ਆ ਮਾੜਾ ਪੁੱਛ ਦੱਸ। ਹਾਂ ਹਾਂ, ਮੈਂ ਕਿਹਾ ਕਿ ਮਸ਼ੀਨ ਹੀ ਤਾਂ ਚਾੜਨੀ ਉਹਨਾਂ ਨੇ।
ਆ ਨਹੀਂ ਨਹੀਂ ਨਹੀਂ, ਮਸ਼ੀਨੀ ਤਾਂ ਆ ਜਿਹੜੀ ਤੀਜੀ ਵੀਡੀਓ ਨਾ, ਤੀਜੀ ਵੀਡੀਓ ਆ, ਤੁਸੀਂ ਕਹਿਣਾ ਮੁੰਡੇ ਸਿਰਾ ਕਰਾਉਂਦੇ ਆ, ਤੁਸੀਂ ਕਹਿਣਾ ਮੁੰਡੇ ਸਿਰਾ ਕਰਾਉਂਦੇ ਆ, ਹੈ ਕਮਲੇ ਜੇ ਆ, ਪਰ ਸਿਰਾ ਕਰਾਉਂਦੇ ਆ ਦੋਸਤੋ।
ਹਾਂ, ਜਾ ਤਾਂ ਮੈਂ ਕਿਹਾ ਤੂੰ ਬੋਲੀ ਜਾਂਦਾ। ਹੂੰ। ਦੁੱਖ ਹੀ ਤੋੜ ਤੇ ਦੁੱਖ ਹੀ ਬਾਈ ਉਹਨੇ। ਹਾਂ। ਹੂੰ।
ਵੀਡੀਓ ਸ਼ੇਅਰ ਕਰ ਦਿਆ ਕਰੋ ਬਸ, ਤੁਹਾਡੇ ਸ਼ੇਅਰ ਨਾਲ ਹੀ ਕੰਮ ਚੱਲਦਾ ਜਿੰਨਾ ਚੱਲਦਾ ਦੋਸਤੋ।
ਚੱਕ ਵੀ ਆ ਗਈ ਫਿਰ ਇਹ।
ਆਹ ਤੀਜੀ ਵੀਡੀਓ ਪੇਸ਼ ਹੋਣ ਲੱਗੀ ਆ, ਦੇਖਦੇ ਜਾਇਓ ਐਂਡ ਤਾਈਂ। ਆਹ ਵੇਖੋ ਜੀ, ਜਦੋਂ ਤਾਂ ਗੋਲ ਗੱਪੇ ਜਿਹੜੇ ਖਾਣ ਦੇ ਸ਼ੌਕੀਨ ਆ ਨਾ ਬੰਦੇ, ਚੰਗੀ ਤਰ੍ਹਾਂ ਇਸ ਵੀਡੀਓ ਨੂੰ ਦੇਖ ਲਓ।
ਚੰਗੀ ਤਰ੍ਹਾਂ ਵੇਖ ਲਓ।
ਜਦੋਂ ਮਾਈਕਰੋਸਕੋਪ ਰਾਹੀਂ ਜਦੋਂ ਵੀਡੀਓ ਨੂੰ ਦੇਖਿਆ ਗਿਆ ਤਾਂ ਉਹ ਚੀਜ਼ ਨੂੰ ਸਰਚ ਕੀਤਾ ਗਿਆ।
ਓਏ ਹੋਏ।
ਗੋਲ ਗੱਪਿਆਂ ਦਾ ਜਿਹੜਾ ਪਾਣੀ ਹੈ ਨਾ, ਕਈ ਵਾਰ ਤਾਂ ਜਦੋਂ ਵਾਧੇ ਜਾਂਦਾ ਨਾ, ਦੁਬਾਰਾ ਮਿਕਸ ਫੇਰ ਕਿੱਦਾਂ ਵੀਰ, ਕਈ ਵਾਰ ਤਾਂ ਨਹੀਂ ਡੋਲਦੇ।
ਹੂੰ
ਆਪਾਂ ਹਰ ਇੱਕ ਗੱਲ, ਹਰ ਇੱਕ ਵੀਰ ਦੀ ਗੱਲ ਨਹੀਂ ਕਰਦੇ ਜੋ ਗੋਲ ਗੱਪੇ ਖਾਣ ਵਾਲਾ ਵੀਰ ਆ, ਠੀਕ ਆ।
ਹੂੰ ਕੋਈ ਹੈਗੇ ਆ ਬੰਦੇ ਕਈ ਸਾਂਭ ਕੇ ਰੱਖ ਲੈਂਦੇ।
ਕੋਈ ਬੰਦਿਆਂ 'ਚ ਸੱਚਾਈ ਵੀ ਹੈਗੀ, ਕਈਆਂ 'ਚ ਸੱਚਾਈ ਨਹੀਂ, ਪਰ ਮੋਟੀਵੇਟ ਆਪਾਂ ਇਹ ਤੋਂ ਹੋਣਾ ਵਾ, ਖਵਾਉਣ ਵਾਲਿਆਂ ਨੇ ਨਹੀਂ ਹੋਣਾ, ਖਾਣ ਵਾਲਿਆਂ ਨੇ ਹੋਣਾ। ਦੋਸਤੋ, ਮਾਈਕਰੋਸਕੋਪ ਰਾਹੀਂ ਜਦੋਂ ਇਸ ਵੀਡੀਓ ਨੂੰ ਦਿਖਾਇਆ ਗਿਆ ਨਾ ਵੀ ਗੋਲ ਗੱਪੇ ਦਾ ਜਿਹੜਾ ਪਾਣੀ ਆ ਕਿਸ ਤਰ੍ਹਾਂ ਦਾ ਬਣਦਾ, ਕਿਵੇਂ ਬਣਦਾ, ਤੇ ਜੋ ਦਿਹਾੜੀ ਡੰਗ ਪਿਆ ਰਹਿ ਜਾਂਦਾ ਨਾ, ਅਗਲੇ ਦਿਨ ਜਦੋਂ ਉਸਨੂੰ ਵਰਤੋਂ ਵਿੱਚ ਲਿਆਂਦਾ ਜਾਂਦਾ ਤੇ ਮੁੜ ਕੇ ਉਸ ਵਿੱਚ ਕਿਹੋ ਜਿਹੇ ਬੈਕਟੀਰੀਆ ਪੈਦਾ ਹੋ ਜਾਂਦੇ, ਸੋਚ ਤੋਂ ਪਰੇ ਹੋ ਜਾਂਦੇ, ਤੇ ਆਪਾਂ ਬਿਮਾਰੀਆਂ ਖੁਦ ਛੇੜ ਰਹੇ ਹਾਂ ਦੋਸਤੋ। ਬਚੋ ਇਹਨਾਂ ਤੋਂ ਜਿੰਨਾ ਬਚਿਆ ਜਾ ਸਕਦਾ ਵਾ। ਬਾਕੀ ਜਿਹੜੀ ਆ ਸਿਹਤ ਆ, ਤੁਸੀਂ ਆਪ ਸਾਂਭਣੀ ਆ, ਕਿਸੇ ਨੇ ਨਹੀਂ ਸਾਂਭਣੀ, ਠੀਕ ਆ। ਖਾਣ ਪੀਣ ਦਾ ਧਿਆਨ ਤੁਸੀਂ ਰੱਖਣਾ, ਜੋ ਨੈਚੁਰਲ ਚੀਜ਼ਾਂ ਘਰੇ ਬਣਾ ਕੇ ਖਾ ਰਹੇ ਹੋ ਨਾ, ਉਸੇ ਨਾਲ ਦੀ ਰੀਸ ਨਹੀਂ ਦੋਸਤੋ।
ਉਹਦੇ ਵਰਗੀ ਰੀਸ ਨਹੀਂ ਹੈਗੀ।
ਬੜੇ ਚੰਗੀ ਲੱਗਦਾ ਸ਼ੇਅਰ ਕਰ ਦਿਓ। ਧੰਨਵਾਦ ਜੀ।